247 نیوز ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ 20 ਸਾਲਾਂ ਨੌਜਵਾਨ ਦੀ ਅਮਰੀਕਾ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ ਮਾਂ ਦਾ ਰੋਣਾ ਵੇਖਿਆ ਨਹੀਂ ਜਾਂਦਾ ਕਾਦੀਆਂ ਦੇ ਪਿੰਡ ਧਾਰੀਵਾਲ ਪੋਜਾ ਜਿੱਥੇ ਦਾ ਇੱਕ 20 ਸਾਲਾਂ ਨੌਜਵਾਨ ਜਗਰਾਤ ਸਿੰਘ ਰੋਜੀ ਰੋਟੀ ਕਮਾਉਣ ਲਈ 1.5 ਸਾਲ ਪਹਿਲਾਂ ਅਮਰੀਕਾ ਗਿਆ ਸੀ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਮੌਤ ਹੋ ਗਈ ਉਸ ਦੀ ਮੌਤ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਹੈ ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਬਿਊਰੋ ਚੀਫ ਬਚਿੱਤਰ ਸਿੰਘ ਕਲਸੀ ਤੇ ਰੋਹਿਤ ਗੁਪਤਾ ਜੀ ਖਾਸ ਰਿਪੋਰਟ ਕੋ ਸਿੱਧੀ ਕਰੇ ਕੋਈ ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਟਾਟੇ ਜਿਹੜੀ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੱਦਾਂ ਵੀ ਹੈਗਾ ਉਦਾਂ ਦਾ ਦੇ ਦੋ ਨਾਲ ਹੋ ਗਿਆ ਡੇਢ ਸਾਲ ਹੋ ਗਿਆ ਵਾ ਕੱਲ 10 ਵਜੇ ਗੱਲ ਹੋਈ ਮੇਰੀ ਇਧਰ ਦੇ ਟਾਈਮ ਦੇ ਨਾਲ ਕੰਗੀਆਂ ਭਲੀਆਂ ਗੱਲਾਂ ਕਰਕੇ ਕੰਡਿਆ ਹੀ ਮਿਲਣਾ ਰੋਟੀ ਰੋਟੀ ਖਾਣ ਡਿਆ ਹੀ ਆ ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਨੀ ਹੁੰਨੀ ਆ ਕੁਝ ਵੀ ਰਹਿੰਨੀ ਹੁੰਨੀ ਕੀ ਕਰਨ ਡਿਆ ਵਾ ਅੱਜ ਮੈਂ ਕੱਲ ਕੀਤਾ ਨਾ ਮੈਨੂੰ ਰਾਤੀ 2:30 ਵਜੇ ਮੰਡੇ ਦਾ ਜਾਰਦਾ ਫੋਨ ਆਇਆ ਬੰਦਾ ਨੰਬਰ 'ਤੇ ਜੋ ਮੁੰਡੇ ਨੇ ਕੇ ਨੂੰ ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ 'ਤੇ ਆਏ ਜੀ ਦੋਨੋਂ ਮੈਸੇਜ ਕੀਤਾ ਕੀ ਗੱਲ ਹੈ ਕਹਿੰਦਾ ਠੀਕ ਨਹੀਂ ਆ ਆਏ ਅੰਦੇਸਾ ਥੱਲੇ ਗਏ ਆਂ ساری ਰਾਤ ਦੀ ਕਹਾਣੀ ਕਰਦੇ ਰਹੇ ਹੁਣ ਵੀ ਆਜੇ ਉਹ ਠੀਕਵਾਏ ਮੇਰੇ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੀ ਗਾਜ ਜਿਸ ਮੇਰਾ ਮੁੱਤ ਜਵਾਨੀੋਂ ਡਿਆਈ ਤੁਹਾਨੂੰ ਕਹਿੰਦੀ ਮੇਰਾ ਮੁੱਤ ਦੇ ਦੋ ਜਿੱਦਾਂ ਮੈਂ ਕਹਾ ਮੇਰਾ ਪੁੱਤ ਮੇਰੀ ਜਾਨ ਚ ਵਾਹੋ ਮੇਰਾ ਪੁੱਤ ਮੇਰੀ ਜਾਨ ਚ ਵਾਹੋ ਓ ਰੱਬ ਨੇ ਤਾਂ ਜ਼ਿੰਦਾ ਰੱਖਿਆ ਉਹਨੂੰ ਕੀਤਾ ਅਰ ਜਿੱਦ ਦਾ ਨਹੀਂ ਆਗਾ ਮੇਰੀ ਚੋਲੀ ਚਫਾਤੋ ਜਰਨਾਮ ਅਜੀਤ ਸਿੰਘ ਜੀ ਹਾਂਜੀ ਜਰ ਅਸੀਂ ਸਰਕਾਰ ਤੋਂ ਫੋਰ ਜੋਰ ਮੰਗ ਕਰਦੇ ਆ ਕਿ ਉਸ ਦੀ ਮਰਤਕ ਦੇ ਆ ਸਾਰਾ ਕੁਝ ਮਰ ਲੋ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਇੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਧਾਰੀਵਾਲ ਪਹੁੰਚ ਜਾਵੇ ਸੇ ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਫੋਰ ਜੋਰ ਅਪੀਲ ਕੀਤੀ ਜਾਂਦੀ ਹੈ ਸ ਨੂੰ ਤਕਰੀਬਨ 1.5 ਸਾਲ ਹੋ ਗਏ ਜੀ ਤਕਰੀਬਨ 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਰ ਲੋ ਗਿਆ ਹੈ ਜੀ ਕੁਣ ਹਾਲਤ ਬਹੁਤ ਹੀ ਤਰਸਯੋਗ ਤੁਸੀਂ ਦੇਖ ਹੀ ਰਹੇ ਜਰ ਹੋ ਜੀ ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੈ ਹਜੇ ਸਰ ਕੁਝ ਕਨਫਰਮ ਨਹੀਂ ਹੋੰਦਿਆ ਉਹਨਾਂ ਦਾ ਹਾਰਟ ਅਟੈਕ ਦੱਸਿਆ ਜਾ ਰਿਹਾ ਵੀ ਉਹਨੂੰ ਹਾਰਟ ਅਟੈਕ ਹੋਇਆ ਹੈ ਅਜੇ ਕੁਝ ਕਨਫਰਮ ਨਹੀਂ ਕਿ ਕਿਦਾਂ ਦੇਤੋ ਇਹ ਪਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆ ਜਾਵੇ ਹਾਂਜੀ ਤੇ ਜੋ ਵੀ ਬੰਦ ਕਰਵੇ ਕੀਤੀ ਜਾਵੇ ਬਹੁਤ ਮਾੜਾ ਹੈ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲ ਹੈ ਮਾਤਾ ਜੀ ਦਾ ਬਹੁਤ ਮਾੜਾ ਹਾਲ ਹੈ ਮੈਂ ਨੰਰਾਈ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਈ ਵਿੱਚ ਮਦਦ ਕੀਤੀ ਜਾ ਸਕਦੀ ਸਾਰੇ ਕਰਤੋਂ ਕੋਈ ਪਰਿਵਾਰ ਦਾ ਬਹੁਤ ਮੜਹਾ ਲਿਆ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਇਹ ਉਹਦੀ ਡੈੱਡ ਬੋਡੀ ਨਿਕਾਲੀ ਜਾਂਦੀ ਜਾਵੇ